ਸਤੰਬਰ 2025 ਦਾ ਦਿਹਾੜਾ ਹੈ ਤੇ ਮੰਗਲਵਾਰ ਵਾਲਾ ਦਿਨ ਹੈ। ਦੇਸ਼ ਵਿਦੇਸ਼ ਦੀਆਂ ਖਬਰਾਂ ਅੱਜ ਕੀ ਕਹਿੰਦੀਆਂ ਨੇ, ਉਹਨਾਂ ਦੇ ਵੱਲ ਝਾਤ ਮਾਰਦੇ ਹਾਂ। ਸਤਲੁਜ ਅਤੇ ਘੱਗਰ ਦੇ ਵਿੱਚ ਪਾਣੀ ਵਧਣ ਦੇ ਕਰਕੇ ਮਾਲਵਾ ਖੇਤਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਜਲੰਧਰ ਗਿੱਦੜ ਪਿੰਡੀ ਪੁਲ ਦੇ ਕੋਲ ਸਤਲੁਜ ਦਰਿਆ ਦਾ ਜਿਹੜਾ ਪਾਣੀ ਖਤਰੇ ਦੇ ਨਿਸ਼ਾਨ ਨੂੰ ਟੱਪਿਆ। ਬੁੱਢੇ ਨਾਲੇ ਦਾ ਜ਼ਹਿਰੀਲਾ ਪਾਣੀ ਜਿਹੜਾ ਸ਼ਹਿਰੀ ਖੇਤਰ ਦੇ ਵਿੱਚ ਪੁੱਜਿਆ ਤੇ ਲੋਕ ਲੇਖਾ ਕਮੇਟੀ ਵੱਲੋਂ ਕਾਰਵਾਈ ਦੀ ਚੇਤਾਵਨੀ ਦਿੱਤੀ ਹੈ। ਬੁੱਢੇ ਨਾਲੇ ਤੋਂ ਰਸਾਇਣਾਂ ਦੇ ਨਾਲ ਭਰੇ ਪਾਣੀ ਨੇ ਲੁਧਿਆਣਾ ਦੇ ਵਿੱਚ ਸੈਂਕੜੇ ਘਰਾਂ ਨੂੰ ਆਪਣੀ ਲਪੇਟ ਦੇ ਵਿੱਚ ਲਿਆ ਤੇ ਇਸ ਦੇ ਨਾਲ ਨਾ ਸਿਰਫ ਸ਼ਹਿਰ ਦਾ ਨਾਕਾਮ ਜਿਹੜਾ ਹੈ ਡਰੇਨਜ ਢਾਂਚਾ ਜਿਹੜਾ, ਸਗੋਂ ਵਾਤਾਵਰਨ ਸੁਰੱਖਿਆ ਉਪਾਵਾਂ ਨੂੰ ਵੀ ਜਿਹੜਾ ਹੈ ਲਾਗੂ ਕਰਨ ਦੀ ਪ੍ਰਣਾਲੀਗਤ ਅਸਫਲਤਾ ਵੀ ਸਾਹਮਣੇ ਆ ਗਈ ਹੈ। ਰਾਤੋਂ ਰਾਤ ਪਏ ਭਾਰੀ ਮੀਂਹ ਦੇ ਕਾਰਨ ਆਏ ਇਸ ਜ਼ਹਿਰੀਲੇ ਹੜ੍ਹ ਨੇ ਲੋਕਾਂ ਦੇ ਵਿੱਚ ਗੁੱਸੇ ਨੂੰ ਜਿਹੜਾ ਮੁੜ ਜਗਾਇਆ ਤੇ ਲੋਕ ਲੇਖਾ ਕਮੇਟੀ ਵੱਲੋਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ NGT ਦੇ ਆਦੇਸ਼ਾਂ ਦੀ ਮਾਣਹਾਨੀ ਦੇ ਬਾਰੇ ਸਖਤ ਚੇਤਾਵਨੀਆਂ ਦਿੱਤੀਆਂ ਗਈਆਂ ਨੇ। ਤੇ ਭਾਈ ਇਹਨੂੰ ਵਰਤਦੇ ਵੀ ਤਾਂ ਤੁਸੀਂ ਆਪ ਹੀ ਹੋ, ਜੇ ਪਹਿਲਾਂ ਹੀ ਇਹਨੂੰ ਸਾਫ਼ ਸੁਥਰਾ ਰੱਖੋ ਤੇ ਵਧੀਆ ਨਾ ਰਹੇਗਾ। ਭਾਰੀ ਮੀਂਹ ਤੋਂ ਬਾਅਦ ਸੜਕ ਧਸਣ ਦੇ ਕਾਰਨ 5 ਦੀ ਮੌਤ ਹੋਈ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ। ਤੇ ਮੁੱਖ ਮੰਤਰੀ ਜਿਹੜੇ ਸੁਖਵਿੰਦਰ ਸਿੰਘ ਸੁੱਖੂ ਨੇ ਕਿਹਾ ਕਿ ਸੋਮਵਾਰ ਦੇਰ ਰਾਤ ਪਏ ਭਾਰੀ ਮੀਂਹ ਦੇ ਕਾਰਨ ਇੱਕ ਸੜਕ ਢਹਿ ਗਈ, ਜਿਸ ਦੇ ਵਿੱਚ 5 ਲੋਕਾਂ ਦੀ ਮੌਤ ਹੋਈ ਹੈ ਤੇ ਨਾਲ ਹੀ ਪੂਰੇ ਸੂਬੇ ਦੇ ਵਿੱਚ ਕਈ ਪੰਚਾਇਤੀ ਲਿੰਕ ਸੜਕਾਂ ਜਿਹੜੀਆਂ ਨੇ, ਪਾਣੀ ਦੀ ਸਪਲਾਈ ਯੋਜਨਾਵਾਂ ਤੇ ਬਿਜਲੀ ਲਾਈਨਾਂ ਵੀ ਪ੍ਰਭਾਵਿਤ ਹੋਈਆਂ ਨੇ। ਦਿੱਲੀ ਦੇ ਵਿੱਚ ਜਮੁਨਾ ਖਤਰੇ ਦੇ ਨਿਸ਼ਾਨ ਤੋਂ ਪਾਰ ਹੋ ਗਈ ਹੈ। ਮੰਡੀ ਅਤੇ ਕੁੱਲੂ ਦੇ ਵਿੱਚ 2000 ਵਾਹਨ ਜਿਹੜੇ ਫਸੇ ਹੋਏ ਹੈ। ਹਰਿਆਣਾ ਸਰਕਾਰ ਨੇ ਹੜ੍ਹ ਪ੍ਰਭਾਵਿਤ ਪੰਜਾਬ ਦੇ ਉੱਤੇ ਤੇ ਜੰਮੂ ਕਸ਼ਮੀਰ ਨੂੰ 5-5 ਕਰੋੜ ਰੁਪਏ ਦੀ ਜਿਹੜੀ ਹੈ ਸਹਾਇਤਾ ਰਾਸ਼ੀ ਦਿੱਤੀ ਹੈ। ਤੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਕਿਹਾ ਹੈ ਕਿ ਹਰਿਆਣਾ ਸਰਕਾਰ ਦੁੱਖ ਦੀ ਘੜੀ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕੇ ਦੋ ਜਿਹੜੇ ਨੇ ਲੋਕਾਂ ਦੇ ਨਾਲ ਜਿਹੜੀ ਹੈ ਖੜ੍ਹੀ ਹੈ। ਹੁਸ਼ਿਆਰਪੁਰ ਇਲਾਕੇ ਦੇ ਵਿੱਚ ਹੜ੍ਹ ਪੀੜਤਾਂ ਦਾ ਹਾਲ ਦੇਖਣ ਗਏ CM ਸਾਹਿਬ ਜਿਹੜੇ ਨੇ ਅੱਖਾਂ ਨਮ ਕਰ ਬੈਠੇ ਨੇ। ਤੇ PunjabFloods ਜਿਹੜੇ ਨੇ, ਵਿੱਤ ਮੰਤਰੀ ਚੀਮਾ ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਤੇ ਇਲਜ਼ਾਮ ਹੈ ਕਿ ਪੰਜਾਬ ਦੇ ਨਾਲ ਅਜਿਹੇ ਹਾਲਾਤਾਂ ਦੇ ਵਿੱਚ ਵੀ ਹੋ ਰਿਹਾ ਹੈ ਵਿਤਕਰਾ। ਤੇ ਭਾਈ ਪਹਿਲਾਂ ਮੱਲਾਂ ਮਾਰੋ, ਆਪ ਕੁਝ ਕਰੋ, ਹੱਥ ਪੈਰ ਹਿਲਾਓ ਤੇ ਦੂਸਰੇ ਨੂੰ ਦੂਸ਼ਣ ਇੱਕ ਦੂਸਰੇ ਦੇ ਉੱਤੇ ਕਰ ਰਹੇ ਹੋ। ਦੁੱਖ ਦੀ ਇਸ ਕਹਿੰਦੇ ਘੜੀ ਦੇ ਵਿੱਚ ਚਾਰ ਸ਼ਬਦ ਤਾਂ ਕੀ ਬੋਲਣੇ ਸੀ, ਸਗੋਂ ਸਾਡੇ ਪੈਸੇ ਵੀ ਨਹੀਂ ਕਹਿੰਦੇ ਦਿੱਤੇ ਜਾ ਰਹੇ। ਤੇ ਕਿਤੇ ਨਾ ਕਿਤੇ ਇਹਨਾਂ ਦੀ <laughs> ਪਹਿਲਾਂ ਜਿਹੜਾ ਜ਼ਮੀਨਾਂ ਦੀ ਰੌਲਾ ਰੱਪਾ ਸੀਗਾ, ਉਹਦੇ ਕਰਕੇ ਸਾਰੀ ਗੇਮ ਵਿੱਚ ਰਹਿ ਗਈ। ਤਾਂ ਹੁਣ ਸ਼ਾਇਦ ਕਹਿੰਦੇ ਨੇ ਸ਼ਾਇਦ ਉਹ ਪੈਸਾ ਮਿਲ ਜਾਵੇ ਭਾਈ, ਤਾਂ ਲੋਕਾਂ ਦੇ ਉੱਤੇ ਤਾਂ ਕੀ ਲੱਗਣਾ ਹੈ, ਆਪਣੇ ਇਹਨਾਂ ਦੇ ਬੋਝੇ ਭਰ ਜਾਣ, ਉਹ ਥੋੜ੍ਹੇ ਰਹਿਣਗੇ। ਸ਼੍ਰੋਮਣੀ ਕਮੇਟੀ ਮੁਲਾਜ਼ਮਾਂ ਦੇ ਵੱਲੋਂ ਇੱਕ ਦਿਨ ਦੀ ਤਨਖਾਹ ਜਿਹੜੀ ਅੱਜ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਦੇਣ ਦਾ ਐਲਾਨ ਕਰ ਦਿੱਤਾ ਹੈ। SGPC ਜਿਹੜੀ ਹੈ ਉਹ ਆਪਣੀਆਂ ਸੇਵਾਵਾਂ ਵੱਖਰੇ ਵੱਖਰੇ ਜਿਹੜੇ ਗੁਰੂ ਘਰਾਂ ਦੇ ਵਿੱਚ ਸੈਂਟਰ ਬਣਾਏ ਆ ਉਹ ਦੇ ਰਹੇ ਨੇ। ਪੰਜਾਬ ਤੇ ਹਰਿਆਣਾ ਦੇ ਵਿੱਚ ਜਿਹੜਾ ਹੜ੍ਹ ਪ੍ਰਬੰਧਨ ਬਾਰੇ ਹਾਈ ਕੋਰਟ ਦਾ ਫਿਲਹਾਲ ਨਿਰਦੇਸ਼ ਦੇਣ ਤੋਂ ਇਨਕਾਰ ਹੋ ਗਿਆ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਜਨਹਿੱਤ ਪਟੀਸ਼ਨ ਦੇ ਉੱਤੇ ਫਿਲਹਾਲ ਕੋਈ ਹੁਕਮ ਪਾਸ ਕਰਨ ਤੋਂ ਇਨਕਾਰ ਕਰ ਦਿੱਤਾ ਹੈ, ਜਿਸ ਦੇ ਵਿੱਚ ਦੋਵਾਂ ਰਾਜਾਂ ਨੂੰ ਆਫਤ ਪ੍ਰਬੰਧਨ ਐਕਟ ਦੀ ਧਾਰਾ 12 ਦੇ ਤਹਿਤ ਹੜ੍ਹ ਪੀੜਤਾਂ ਨੂੰ ਭੋਜਨ, ਪੀਣ ਵਾਲਾ ਪਾਣੀ, ਸੈਨੀਟੇਸ਼ਨ, ਆਸਰਾ, ਰੋਸ਼ਨੀ, ਡਾਕਟਰੀ ਦੇਖਭਾਲ ਆਦਿ ਸਮੇਤ ਰਾਹਤ ਅਤੇ ਪੁਨਰਵਾਸ ਦੇ ਘੱਟੋ-ਘੱਟ ਮਾਪਦੰਡ ਤੁਰੰਤ ਪ੍ਰਦਾਨ ਕਰਨ ਦੀ ਲਈ ਜਿਹੜੇ ਨੇ ਨਿਰਦੇਸ਼ ਦੇਣ ਦੀ ਮੰਗ ਕੀਤੀ ਗਈ ਸੀ। ਚੀਫ ਜਸਟਿਸ ਸ਼ੀਲ ਨਾਗੂ ਅਤੇ ਜਸਟਿਸ ਜਸ਼ਵੀਰ ਸਿੰਘ ਰਾਠੌਰ ਦੀ ਡਿਵੀਜ਼ਨ ਬੈਂਚ ਨੇ ਜ਼ੁਬਾਨੀ ਟਿੱਪਣੀ ਕੀਤੀ ਹੈ ਕਿ ਜਿਵੇਂ ਹੀ ਅਸੀਂ ਕੋਈ ਹੁਕਮ ਪਾਸ ਕਰਦੇ ਹਾਂ, ਉਹਨਾਂ ਦੀ ਊਰਜਾ ਮਦਦ ਕਰਨ ਤੋਂ ਜਵਾਬ ਦਾਇਰ ਕਰਨ ਦੇ ਵੱਲ ਨੂੰ ਬਦਲ ਜਾਵੇਗੀ। ਉਹਨਾਂ ਨੂੰ ਮਦਦ ਕਰਨ ਦਿਓ, ਕਹਿੰਦੇ ਉਹ ਇੱਕ ਅਧਿਕਾਰੀ ਨੂੰ ਬਾਹਰ ਕੱਢਣਗੇ ਤੇ ਉਹ ਹੜ੍ਹ ਪੀੜਤਾਂ ਦੇ ਲਈ ਕੰਮ ਕਰਨ ਦੀ ਬਜਾਏ ਮੇਜ਼ ਦੇ ਉੱਤੇ ਬੈਠ ਕੇ ਜਵਾਬ ਦਾਇਰ ਜਿਹੜੇ ਕਰੇਗਾ। ਅਦਾਲਤ ਨੇ ਅੱਗੇ ਕਿਹਾ ਕਿ ਪਟੀਸ਼ਨ ਦੇ ਵਿੱਚ ਲੋੜੀਂਦੇ ਵੇਰਵੇ ਨਹੀਂ ਸਨ। ਪਟੀਸ਼ਨਕਰਤਾ ਨੂੰ ਬਿਹਤਰ ਵੇਰਵੇ ਪ੍ਰਦਾਨ ਕਰਨ ਦੇ ਨਿਰਦੇਸ਼ ਦਿੱਤੇ ਗਏ ਸਨ ਤੇ ਸੁਣਵਾਈ ਦੇ ਦੌਰਾਨ ਪਟੀਸ਼ਨਕਰਤਾ ਦੇ ਵਕੀਲ ਨੇ ਦਲੀਲ ਦਿੱਤੀ ਹੈ ਕਿ ਰਾਜ ਸਰਕਾਰ ਪੀੜਤਾਂ ਦੇ ਮੁੜ ਵਸੇਵੇਂ ਦੇ ਲਈ ਪਾਬੰਦ ਹੈ, ਪਰ ਜ਼ਮੀਨੀ ਪੱਧਰ ਦੇ ਉੱਤੇ ਹੜ੍ਹ ਪੀੜਤਾਂ ਨੂੰ ਰਾਹਤ ਨਹੀਂ ਦਿੱਤੀ ਗਈ ਹੈ। ਖਬਰਾਂ ਦਾ ਹਵਾਲਾ ਦਿੰਦੇ ਹੋਏ ਪਟੀਸ਼ਨਕਰਤਾ ਨੇ ਕਿਹਾ ਕਿ 29 ਤੋਂ ਵੱਧ ਲੋਕਾਂ ਦੀਆਂ ਜਾਨਾਂ ਜਿਹੜੀਆਂ ਨੇ ਗਈਆਂ ਨੇ। ਵਿਸਤਾਰ ਦੇ ਨਾਲ ਖਬਰ ਹੈ, ਆਪ ਵਿਧਾਇਕ ਜਿਹੜੇ ਨੇ ਹਰਮੀਤ ਪਠਾਨ ਮਾਜਰਾ ਦੇ ਖਿਲਾਫ ਬਲਾਤਕਾਰ ਦਾ ਕੇਸ ਦਰਜ ਹੋਇਆ ਹੈ। ਨਾਟਕੀ ਢੰਗ ਦੇ ਨਾਲ ਪੁਲਿਸ ਹਿਰਾਸਤ ਦੇ ਵਿੱਚੋਂ ਕਹਿੰਦੇ ਫਰਾਰ ਹੋਇਆ, ਜੋ ਖਬਰਾਂ ਕਹਿੰਦੀਆਂ ਹੈ। ਸਨੌਰ ਤੋਂ ਆਪ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਖਿਲਾਫ ਬਲਾਤਕਾਰ ਦੇ ਦੋਸ਼ਾਂ ਦੇ ਤਹਿਤ ਕੇਸ ਦਰਜ ਕੀਤਾ ਗਿਆ, ਕਿਉਂਕਿ ਇਹਨਾਂ ਨੇ ਬਗਾਵਤ ਕਰ ਦਿੱਤੀ ਸੀ। ਵੈਸੇ ਰਿਸ਼ਤੇ ਦੇ ਵਿੱਚੋਂ ਕਹਿੰਦੇ ਆ ਕਿ ਫੁੱਫੜ ਲੱਗਦਾ ਹੈ ਜੀ। ਤੇ ਪੁਲਿਸ ਨੇ ਪਠਾਨ ਮਾਜਰਾ ਨੂੰ ਕਰਨਾਲ ਦੇ ਡਾਬਰੀ ਪਿੰਡ ਤੋਂ ਗ੍ਰਿਫਤਾਰ ਕੀਤਾ ਹੈ, ਪਰ ਵਿਧਾਇਕ ਦੇ ਸਮਰਥਕਾਂ ਦੇ ਵੱਲੋਂ ਕੀਤੀ ਧੱਕਾ ਮੁੱਕੀ ਦੇ ਦੌਰਾਨ ਉਹ ਪੁਲਿਸ ਹਿਰਾਸਤ ਦੇ ਵਿੱਚੋਂ ਫਰਾਰ ਹੋ ਗਿਆ। ਪੰਜਾਬ ਤੇ ਹਰਿਆਣਾ ਪੁਲਿਸ ਵੱਲੋਂ ਮਿਲ ਕੇ ਪਠਾਨ ਮਾਜਰਾ ਦੀ ਭਾਲ ਕੀਤੀ ਜਾ ਰਹੀ ਹੈ। ਜਾਣਕਾਰੀ ਦੇ ਮੁਤਾਬਕ ਪਟਿਆਲਾ ਪੁਲਿਸ ਦੀ ਟੀਮ ਸਥਾਨਕ ਕਰਨਾਲ ਪੁਲਿਸ ਅਤੇ SHO ਪੱਧਰ ਦੇ ਉੱਤੇ 3 ਅਧਿਕਾਰੀਆਂ ਦੇ ਨਾਲ ਆਪ ਵਿਧਾਇਕ ਨੂੰ ਗ੍ਰਿਫਤਾਰ ਕਰਨ ਦੇ ਲਈ ਮੌਕੇ ਉੱਤੇ ਪਹੁੰਚੀ ਸੀ। ਹਾਲਾਂਕਿ ਪਠਾਨ ਮਾਜਰਾ ਪਿੰਡ ਵਾਸੀਆਂ ਦੇ ਸਮਰਥਕਾਂ ਦੀ ਮਦਦ ਦੇ ਨਾਲ ਇੱਕ ਚਿੱਟੇ ਰੰਗ ਦੀ SUV ਦੇ ਵਿੱਚ ਮੌਕੇ ਤੋਂ ਜਿਹੜਾ ਭੱਜਣ ਦੇ ਵਿੱਚ ਸਫਲ ਰਿਹਾ। ਪੁਲਿਸ ਸੂਤਰਾਂ ਦੇ ਅਨੁਸਾਰ ਭੱਜਣ ਦੇ ਦੌਰਾਨ ਕਥਿਤ ਤੌਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਇੱਕ ਸੀਨੀਅਰ ਪੁਲਿਸ ਅਧਿਕਾਰੀ ਨੇ ਕਿਹਾ ਕਿ ਕਈ ਟੀਮਾਂ ਦੀ ਮੌਜੂਦਗੀ ਦੇ ਬਾਵਜੂਦ ਵਿਧਾਇਕ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਭੱਜ ਗਿਆ। ਅਸੀਂ ਹੁਣ ਉਸ ਨੂੰ ਲੱਭਣ ਦੇ ਲਈ ਹਰਿਆਣਾ ਪੁਲਿਸ ਦੇ ਨਾਲ ਤਾਲਮੇਲ ਕਰ ਰਹੇ ਹਾਂ। ਪਠਾਨ ਮਾਜਰਾ ਦੇ ਮੌਕੇ ਤੋਂ ਭੱਜਣ ਦੇ ਦੌਰਾਨ SUV ਦੇ ਨਾਲ ਟਕਰਾਉਣ ਤੋਂ ਬਾਅਦ ਇੱਕ ਪੁਲਿਸ ਕਰਮਚਾਰੀ ਜ਼ਖਮੀ ਹੋ ਗਿਆ। ਅਧਿਕਾਰੀਆਂ ਨੇ ਕਿਹਾ ਕਿ ਡਿਊਟੀ ਦੇ ਉੱਤੇ ਮੌਜੂਦ ਪੁਲਿਸ ਅਧਿਕਾਰੀ ਤੇ ਹਮਲਾ ਕਰਨ ਤੇ ਜ਼ਖਮੀ ਕਰਨ ਦੇ ਲਈ ਵੱਖਰੇ ਤੌਰ ਦੇ ਉੱਤੇ ਕੇਸ ਦਰਜ ਕੀਤਾ ਜਾਵੇਗਾ। ਪਠਾਨ ਮਾਜਰਾ ਦੇ ਖਿਲਾਫ ਕੇਸ ਅਜਿਹੇ ਮੌਕੇ ਦਰਜ ਕੀਤਾ ਗਿਆ ਹੈ ਜਦੋਂ ਆਪ ਵਿਧਾਇਕ ਦੇ ਵੱਲੋਂ ਹੜ੍ਹ ਪ੍ਰਬੰਧਨ ਤੇ ਰਾਹਤ ਕਾਰਜਾਂ ਨੂੰ ਲੈ ਕੇ ਆਪਣੀ ਹੀ ਸਰਕਾਰ ਦੀ ਜਨਤਕ ਤੌਰ ਦੇ ਉੱਤੇ ਆਲੋਚਨਾ ਕੀਤੀ ਗਈ। ਦਿੱਲੀ ਲਾਬੀ ਉੱਤੇ ਪੰਜਾਬ ਦੇ ਮਾਮਲਿਆਂ ਦੇ ਵਿੱਚ ਦਖਲ ਦੇਣ ਦਾ ਦੋਸ਼ ਲਗਾਇਆ ਗਿਆ। ਇਸ ਦੇ ਦੌਰਾਨ ਪਠਾਨ ਮਾਜਰਾ ਦੇ ਹਮਾਇਤੀਆਂ ਦੇ ਵੱਲੋਂ ਕੀਤੇ ਜਾਣ ਵਾਲੇ ਵਿਰੋਧ ਪ੍ਰਦਰਸ਼ਨ ਦੇ ਮੱਦੇਨਜ਼ਰ ਜਿਹੜਾ ਸਖਤ ਉਹਦੇ ਉੱਤੇ ਕਾਰਵਾਈ ਕੀਤੀ ਤੇ ਪਟਿਆਲਾ ਵਿੱਚ ਸੁਰੱਖਿਆ ਪ੍ਰਬੰਧ ਸਖਤ ਕਰ ਦਿੱਤੇ ਗਏ ਨੇ। ਉਹਨੂੰ ਲੱਭਣ ਦੇ ਲਈ ਪੁਲਿਸ ਦੇ ਵੱਲੋਂ ਫਰਾਰ ਵਿਧਾਇਕ ਨੂੰ ਲੱਭਣ ਅਤੇ ਗ੍ਰਿਫਤਾਰ ਕਰਨ ਦੇ ਲਈ ਕੋਸ਼ਿਸ਼ਾਂ ਜਾਰੀ ਨੇ। ਪਠਾਨ ਮਾਜਰਾ ਦੇ ਵਿਰੁੱਧ ਸੋਮਵਾਰ ਸ਼ਾਮ ਨੂੰ ਭਾਰਤੀ ਦੰਡਾਵਲੀ IPC ਦੀ ਧਾਰਾ 376 ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਇੱਕ ਸੀਨੀਅਰ ਪੁਲਿਸ ਅਧਿਕਾਰੀ ਨੇ ਕਿਹਾ ਕਿ ਹਾਂ, ਉਸ ਦੇ ਉੱਤੇ ਬਲਾਤਕਾਰ ਦਾ ਮਾਮਲਾ ਦਰਜ ਕੀਤਾ ਹੈ ਤੇ ਸ਼ਿਕਾਇਤ ਪਹਿਲਾਂ ਜਾਂਚ ਦੇ ਅਧੀਨ ਸੀ। ਇਸ ਮਾਮਲੇ ਦੇ ਵਿੱਚ ਇੱਕ ਨਵਾਂ ਪਹਿਲੂ ਜੋੜਦੇ ਹੋਏ ਸੀਨੀਅਰ ਸਰਕਾਰੀ ਸੂਤਰ ਨੇ ਖੁਲਾਸਾ ਕੀਤਾ ਕਿ 26 ਅਗਸਤ ਨੂੰ ਸੰਬੰਧਿਤ ਔਰਤ ਵੱਲੋਂ ਇੱਕ ਨਵੀਂ ਸ਼ਿਕਾਇਤ ਦਰਜ ਕਰਵਾਈ ਗਈ ਸੀ, ਜਿਸ ਦੇ ਵਿੱਚ ਦੋਸ਼ ਲਗਾਇਆ ਗਿਆ ਸੀ ਕਿ ਵਿਧਾਇਕ ਨੇ ਵਿਆਹ ਦੇ ਬਹਾਨੇ ਉਸ ਦਾ ਜਿਨਸੀ ਸ਼ੋਸ਼ਣ ਕੀਤਾ ਹੈ। ਇੱਕ ਸੀਨੀਅਰ ਆਪ ਅਹੁਦੇਦਾਰ ਨੇ ਕਿਹਾ ਕਿ ਸ਼ਿਕਾਇਤ ਦੇ ਬਾਰੇ ਜਾਣਨ ਤੇ ਗ੍ਰਿਫਤਾਰੀ ਦੇ ਡਰੋਂ ਵਿਧਾਇਕ ਨੇ ਜਨਤਕ ਤੌਰ ਦੇ ਉੱਤੇ ਸਰਕਾਰ ਦੇ ਉੱਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਅੱਗੇ ਕਿਹਾ ਗਿਆ ਕਿ ਪਠਾਨ ਮਾਜਰਾ ਸੋਮਵਾਰ ਦੇਰ ਰਾਤ ਕਰਨਾਲ ਦੇ ਲਈ ਰਵਾਨਾ ਹੋਏ ਤੇ ਮੰਗਲਵਾਰ ਸਵੇਰੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਧਰ ਹਲਕਾ ਸਨੌਰ ਤੇ ਆਪ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਨੇ ਕਿਹਾ ਕਿ ਉਹ ਕਿਸੇ ਵੀ ਤਰ੍ਹਾਂ ਡਰਨ ਵਾਲੇ ਨਹੀਂ ਨੇ। ਪਠਾਨ ਮਾਜਰਾ ਦੇ ਖਿਲਾਫ ਇੱਕ ਪੁਰਾਣੇ ਮਾਮਲੇ ਦੇ ਵਿੱਚ 376 ਦਾ ਕੇਸ ਦਰਜ ਕੀਤਾ ਹੈ। ਇਸ ਮਾਮਲੇ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ। ਵਿਧਾਇਕ ਨੇ ਪੰਜਾਬ ਦੇ ਲੋਕਾਂ ਤੇ ਸਾਥੀ ਵਿਧਾਇਕਾਂ ਨੂੰ ਸੱਦਾ ਦਿੱਤਾ ਕਿ ਅੱਜ ਉਸ ਦੀ ਲੋੜ ਹੈ ਤੇ ਸਾਰੇ ਪੰਜਾਬ ਨੂੰ ਇਕੱਠਾ ਹੋ ਕੇ ਦਿੱਲੀ ਵਾਲਿਆਂ ਦੇ ਵਿਰੁੱਧ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਜੇਕਰ ਅੱਜ ਪੰਜਾਬ ਇਕੱਠਾ ਨਾ ਹੋਇਆ ਤਾਂ ਇਹਨਾਂ ਨੇ ਸਾਰੇ ਵਿਧਾਇਕਾਂ ਨੂੰ ਇੰਜ ਹੀ ਕੇਸ ਦਰਜ ਕਰਕੇ ਡਰਾ ਲੈਣਾ ਹੈ। ਵਿਧਾਇਕ ਹਰਮੀਤ ਪਠਾਨ ਮਾਜਰਾ ਨੇ ਕਿਹਾ ਕਿ ਅੱਜ ਪਟਿਆਲਾ ਦੇ SSP ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ, ਜਿਸ ਦੇ ਵਿੱਚ ਸਾਰੇ ਪੰਜਾਬ ਨੂੰ ਇਕੱਠਾ ਹੋਣਾ ਚਾਹੀਦਾ ਹੈ। ਉਹਨਾਂ ਸਾਥੀ ਵਿਧਾਇਕਾਂ ਨੂੰ ਸੱਦਾ ਦਿੱਤਾ ਕਿ ਆਪਣੇ ਅੰਦਰ ਦੀ ਆਵਾਜ਼ ਪਛਾਣ ਕੇ ਇੱਕਮਤ ਹੋਣ ਤਾਂ ਕਿ ਪੰਜਾਬ ਨੂੰ ਬਚਾਇਆ ਜਾ ਸਕੇ। ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਨੇ ਫੇਸਬੁੱਕ ਦੇ ਉੱਤੇ ਵੀਡੀਓ ਵੀ ਪੋਸਟ ਕੀਤਾ, ਕੱਲ੍ਹ ਖੁਲਾਸਾ ਕੀਤਾ ਸੀ ਕਿ ਇੱਕ ਪੁਰਾਣੀ ਘਟਨਾ ਦੇ ਸੰਬੰਧ ਦੇ ਵਿੱਚ ਉਹਨਾਂ ਦੇ ਖਿਲਾਫ ਬਲਾਤਕਾਰ ਦਾ ਕੇਸ ਦਰਜ ਕੀਤਾ ਗਿਆ। ਵੀਡੀਓ ਦੇ ਵਿੱਚ ਪਠਾਨ ਮਾਜਰਾ ਨੇ ਕਿਹਾ ਕਿ ਪੰਜਾਬ ਪੁਲਿਸ ਨੇ ਉਹਨਾਂ ਦੀ ਸਾਬਕਾ ਪਤਨੀ ਦੇ ਨਾਲ ਜੁੜੇ ਇੱਕ ਪੁਰਾਣੇ ਮਾਮਲੇ ਦੇ ਵਿੱਚ IPC ਦੀ ਧਾਰਾ 376 ਦੇ ਤਹਿਤ ਉਹਨਾਂ ਨੂੰ ਜਿਹੜਾ ਨਾਮਜ਼ਦ ਕੀਤਾ ਹੈ ਤੇ ਉਹਨਾਂ ਦੋਸ਼ ਲਗਾਇਆ ਕਿ ਦਿੱਲੀ ਆਪ ਟੀਮ ਪੰਜਾਬ ਤੇ ਰਾਜ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਉਹਨਾਂ ਦੀ ਆਵਾਜ਼ ਨੂੰ ਦਬਾ ਰਹੀ ਹੈ। ਉਧਰ ਆਮ ਆਦਮੀ ਪਾਰਟੀ ਆਪ ਨੇ ਪਠਾਨ ਮਾਜਰਾ ਨੂੰ ਮਿਲੀ ਅਧਿਕਾਰਤ ਸੁਰੱਖਿਆ ਜਿਹੜੀ ਵਾਪਸ ਲੈ ਲਈ ਸੀ।
ਚੰਡੀਗੜ੍ਹ ਨੂੰ ਚਲੀਏ ਤੇ ਚੰਡੀਗੜ੍ਹ ਦੇ ਵਿੱਚ ਵਿਦਿਆਰਥੀ ਯੂਨੀਅਨ ਚੋਣਾਂ ਦੇ ਲਈ ਸਖਤ ਸੁਰੱਖਿਆ ਪ੍ਰਬੰਧ ਕਰ ਦਿੱਤੇ ਗਏ। 988 ਪੁਲਿਸ ਮੁਲਾਜ਼ਮ ਲਾ ਦਿੱਤੇ ਗਏ, ਵਜਰਾ ਵਾਹਨ ਤੇ ਪਾਣੀ ਦੀਆਂ ਤੋਪਾਂ ਤਾਇਨਾਤ ਕਰ ਦਿੱਤੀਆਂ ਗਈਆਂ। ਲੱਗਦਾ ਹੈ ਕਿ ਕਾਫੀ ਹੱਲਾ ਗੁੱਲਾ ਹੋਣ ਵਾਲਾ ਹੈ। ਪੀਯੂ ਸੈਕਟਰ ਜਿਹੜਾ 14 ਹੈ ਤੇ UIET sector 25 ਦੇ ਵਿੱਚ ਦੋ ਕੰਪਨੀਆਂ ਤਾਇਨਾਤ ਕੀਤੀਆਂ ਗਈਆਂ ਨੇ। ਸ਼ਹਿਰ ਦੇ 10 ਕਾਲਜਾਂ ਦੇ ਵਿੱਚ ਕੁੱਲ 818 ਪੁਲਿਸ ਕਰਮਚਾਰੀ ਚੋਣ ਡਿਊਟੀ ਤੇ ਤਾਇਨਾਤ ਕਰ ਦਿੱਤੇ ਗਏ ਨੇ। ਇਸ ਦੇ ਨਾਲ ਹੀ 150 ਕਰਮਚਾਰੀ ਰਿਜ਼ਰਵ ਪੁਲਿਸ ਹੈੱਡਕੁਆਰਟਰ ਦੇ ਵਿੱਚ ਰਹਿਣਗੇ ਤੇ 20 ਕਰਮਚਾਰੀ ਐਸਪੀ ਸਿਟੀ ਦੇ ਨਾਲ ਤਾਇਨਾਤ ਕੀਤੇ ਜਾਣਗੇ। ਕਿਸੇ ਵੀ ਅਣਸੁਖਾਵੀਂ ਸਥਿਤੀ ਨੂੰ ਕੰਟਰੋਲ ਕਰਨ ਦੇ ਲਈ ਪੁਲਿਸ ਨੇ ਪੀਯੂ ਕੈਂਪਸ ਦੇ ਵਿੱਚ 6 ਬੱਸਾਂ, ਇੱਕ ਪਾਣੀ ਦੀ ਤੋਪ, ਇੱਕ ਵਜਰਾ ਵਾਹਨ ਤੇ 200 ਦੰਗਾ ਵਿਰੋਧੀ ਉਪਕਰਨ ਮੁਹੱਈਆ ਕਰਵਾਏ ਨੇ। ਆਵਾਜਾਈ ਦੇ ਵਿੱਚ ਵਿਘਨ ਨਾ ਪਵੇ, ਇਹ ਯਕੀਨੀ ਬਣਾਉਣ ਦੇ ਲਈ ਸਾਰੇ ਕਾਲਜਾਂ ਦੇ ਬਾਹਰ ਪੁਲਿਸ ਕਰਮਚਾਰੀ ਤਾਇਨਾਤ ਕੀਤੇ ਗਏ। ਪੁਲਿਸ ਫੋਰਸ ਸਵੇਰੇ 7 ਵਜੇ ਤੋਂ ਡਿਊਟੀ ਦੇ ਉੱਤੇ ਰਹੇਗੀ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਵਿਦਿਆਰਥੀਆਂ ਨੂੰ ਵੋਟ ਪਾਉਣ ਦਾ ਪੂਰਾ ਅਧਿਕਾਰ ਮਿਲੇਗਾ, ਪਰ ਕਾਨੂੰਨ ਵਿਵਸਥਾ ਨੂੰ ਭੰਗ ਕਰਨ ਵਾਲਿਆਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ। Kejriwal ਸਾਹਿਬ ਜਿਹੜੇ ਨੇ ਮਗਰਮੱਛ ਦੇ ਹੰਝੂ ਰੋ ਰਹੇ ਨੇ। Kejriwal ਵੱਲੋਂ ਦੁੱਖ ਦੀ ਘੜੀ ਦੇ ਵਿੱਚ ਦੇਸ਼ ਦੇ ਲੋਕਾਂ ਨੂੰ ਪੰਜਾਬ ਦੀ ਮਦਦ ਕਰਨ ਦੀ ਅਪੀਲ ਕੀਤੀ ਹੈ, ਪਰ ਆਪ ਦਿੱਲੀ ਬੈਠੇ ਹੈ। ਪੰਜਾਬ ਦੇ ਵਿੱਚ ਸਾਰੀ ਉਮਰ, ਸਾਰਾ ਸਮਾਂ ਜਿਹੜਾ ਜਦੋਂ ਹੜ੍ਹ ਨਹੀਂ ਆਏ ਇੱਥੇ ਰਹੇ ਨੇ ਤੇ ਹੁਣ ਜਿਹੜਾ ਦਿੱਲੀ ਭੱਜ ਗਏ ਨੇ। ਪੰਜਾਬ ਦੇ ਵਿੱਚ 12 ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ ਹੋਈ ਹੈ। ਇਸੇ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ Kejriwal ਵੱਲੋਂ ਦੇਸ਼ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਮੁਸ਼ਕਲ ਭਰੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਹਰ ਸੰਭਵ ਮਦਦ ਕਰਨ। ਅਰਵਿੰਦ Kejriwal ਨੇ ਐਕਸ ਦੇ ਉੱਤੇ ਇੱਕ ਪੋਸਟ ਦੇ ਵਿੱਚ ਕਿਹਾ ਹੈ ਕਿ ਦੇਸ਼ ਤੇ ਜਦੋਂ ਵੀ ਕੋਈ ਮੁਸੀਬਤ ਆਈ ਹੈ ਤਾਂ ਪੰਜਾਬ ਨੇ ਹਮੇਸ਼ਾ ਮੋਹਰੀ ਹੋ ਕੇ ਉਸ ਮੁਸੀਬਤ ਨੂੰ ਆਪਣੇ ਪਿੰਡੇ ਦੇ ਉੱਤੇ ਹੰਢਾਇਆ ਹੈ। ਹੱਲਾਸ਼ੇਰੀ ਦੇ ਕੇ ਚੜ੍ਹਾ ਦਿਓ ਸੂਲਾਂ ਦੇ ਉੱਤੇ, ਕਰਨਾ ਤਾਂ ਤੁਸੀਂ ਫਿਰ ਵੀ ਨਹੀਂ ਕੁਛ ਕਿਸੇ ਨੇ। ਅੱਜ ਜਦੋਂ ਪੰਜਾਬ ਸੰਕਟ ਦੇ ਵਿੱਚ ਹੈ ਤਾਂ ਕੋਈ ਵੀ ਪੰਜਾਬ ਦੀ ਮਦਦ ਲਈ ਅੱਗੇ ਨਹੀਂ ਕਹਿੰਦੇ ਆ ਰਿਹਾ। ਉਹਨਾਂ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਇਸ ਮੁਸ਼ਕਲ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਹਰ ਪੱਖ ਤੋਂ ਮਦਦ ਕੀਤੀ ਜਾਵੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਸਾਰੇ ਸੰਸਦ ਮੈਂਬਰਾਂ ਤੇ ਵਿਧਾਇਕਾਂ ਨੇ ਆਪਣੀ ਇੱਕ ਇੱਕ ਮਹੀਨੇ ਦੀ ਤਨਖਾਹ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚ ਦਿੱਤੀ ਹੈ। ਹੁਣ ਬਾਕੀਆਂ ਨੂੰ ਕਹਿੰਦੇ ਵੀ ਪੰਜਾਬ ਦੀ ਮਦਦ ਦੇ ਲਈ ਅੱਗੇ ਆਉਣਾ ਚਾਹੀਦਾ ਹੈ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਨੇ ਕਿਹਾ ਕਿ ਦਿੱਲੀ ਦੇ ਵਿੱਚ ਪਾਰਟੀ ਦੇ ਆਗੂ ਘਰ ਘਰ ਜਾ ਕੇ ਪੰਜਾਬ ਦੇ ਹੜ੍ਹ ਪੀੜਤਾਂ ਦੇ ਲਈ ਰਾਹਤ ਸਮੱਗਰੀ ਇਕੱਠੀ ਕਰਨਗੇ। ਕਿਆ ਬਾਤ ਹੈ ਜੀ, ਪਤਾ ਨਹੀਂ ਉਹ ਪੰਜਾਬ ਤੱਕ ਪਹੁੰਚੇਗੀ ਕਿ ਨਹੀਂ ਪਹੁੰਚੇਗੀ। ਤੇ ਇਸੇ ਤਰ੍ਹਾਂ ਅਗਲੀ ਖਬਰ ਦੇ ਉੱਤੇ ਚਲੀਏ। ਮੇਰੀ ਮਾਂ ਦਾ ਅਪਮਾਨ ਭਾਰਤ ਦੀ ਹਰੇਕ ਮਾਂ ਦਾ ਅਪਮਾਨ ਹੋਵੇਗਾ, ਧੀ ਤੇ ਭੈਣ ਦਾ ਨਿਰਾਦਰ, ਮੋਦੀ ਸਾਹਿਬ ਨੇ ਇਹ ਗੱਲ ਕਹਿ ਦਿੱਤੀ। ਬਿਹਾਰ ਦੇ ਵਿੱਚ ਆਗਾਮੀ ਅਸੈਂਬਲੀ ਚੋਣਾਂ ਦੇ ਮੱਦੇਨਜ਼ਰ ਰਾਸ਼ਟਰੀ ਜਨਤਾ ਦਲ RJD ਤੇ ਕਾਂਗਰਸ ਦੀਆਂ ਸਾਂਝੀਆਂ ਸਟੇਜਾਂ ਤੋਂ ਕੁਝ ਆਗੂਆਂ ਦੇ ਵੱਲੋਂ ਆਪਣੀ ਸਵਰਗੀ ਮਾਂ ਦੇ ਖਿਲਾਫ ਕੀਤੀਆਂ ਗਈਆਂ ਹਾਲੀਆ ਗੈਰ ਵਾਜਬ ਟਿੱਪਣੀਆਂ ਦੇ ਉੱਤੇ ਚੁੱਪੀ ਤੋੜਦਿਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮੰਗਲਵਾਰ ਅੱਜ ਕਿਹਾ ਹੈ ਕਿ ਉਹਨਾਂ ਦੀ ਮਾਂ ਦਾ ਅਪਮਾਨ ਭਾਰਤ ਦੀ ਹਰ ਮਾਂ, ਧੀ ਅਤੇ ਭੈਣ ਦਾ ਨਿਰਾਦਰ ਹੈ। ਕਾਂਗਰਸ ਤੇ ਆਰਜੇਡੀ ਦੇ ਮੰਚ ਤੋਂ ਉਹਨਾਂ ਦੀ ਮਾਂ ਨੂੰ ਕੱਢੀਆਂ ਗਈਆਂ ਗਾਲਾਂ ਦੇ ਹਵਾਲੇ ਦੇ ਨਾਲ ਮੋਦੀ ਨੇ ਕਿਹਾ ਕਿ ਉਹ ਬਿਹਾਰ ਦੀਆਂ ਮਾਵਾਂ ਅਤੇ ਧੀਆਂ ਦੇ ਨਾਲ ਆਪਣਾ ਦਰਦ ਸਾਂਝਾ ਕਰ ਰਹੇ ਨੇ ਤਾਂ ਜੋ ਉਹ ਇਸ ਨੂੰ ਸਹਿ ਸਕਣ। ਕਿਆ ਬਾਤ ਹੈ ਜੀ। ਮਣੀਪੁਰ ਦੇ ਵਿੱਚ ਇੰਨਾ ਕੁਝ ਹੋ ਗਿਆ, ਉੱਥੇ ਨੰਗੀਆਂ ਕਰਕੇ ਸਾਰਾ ਕੁਝ ਘੁਮਾਇਆ ਗਿਆ, ਮੋਹਰੇ ਦੌੜਾਇਆ ਗਿਆ, ਉੱਥੇ ਮਾਵਾਂ ਧੀਆਂ ਚੇਤੇ ਨਹੀਂ ਆਈਆਂ ਇਹਨਾਂ ਨੂੰ। ਹੁਣ ਚੋਣਾਂ ਨੇ ਨਾ ਬਿਹਾਰ ਦੇ ਵਿੱਚ, ਤਾਂ ਮਾਵਾਂ ਧੀਆਂ ਸਾਰਾ ਕੁਝ ਹੀ ਚੇਤਾ ਆਏਗਾ। ਉਹਨਾਂ ਬਿਹਾਰ ਦੇ ਵਿੱਚ ਰਾਜ ਜੀਵਿਕਾ ਨਿਧੀ ਸਾਖ ਸਹਿਕਾਰੀ ਸੰਘ ਲਿਮਟਿਡ ਨੂੰ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਜਿਹੜਾ ਲਾਂਚ ਕਰਦੇ ਹੋਏ ਕਿਹਾ ਹੈ ਕਿ ਮੈਂ ਜਾਣਦਾ ਹਾਂ ਕਿ ਬਿਹਾਰ ਦੀਆਂ ਮਾਵਾਂ, ਧੀਆਂ ਅਤੇ ਭੈਣਾਂ ਇਸ ਬੇਇੱਜ਼ਤੀ ਤੋਂ ਓਨੀਆਂ ਹੀ ਦੁਖੀ ਨੇ ਜਿੰਨਾ ਮੈਂ ਹਾਂ। ਮੋਦੀ ਉਹਨਾਂ ਨੇ ਕਿਹਾ ਕਿ 50 ਸਾਲਾਂ ਤੋਂ ਵੱਧ ਸਮੇਂ ਤੋਂ ਸਮਾਜ ਤੇ ਦੇਸ਼ ਦੀ ਸੇਵਾ ਕਰ ਰਹੇ ਨੇ ਤੇ ਰਾਜਨੀਤੀ ਦੇ ਵਿੱਚ ਬਾਅਦ ਦੇ ਵਿੱਚ ਆਏ ਸਨ। ਪ੍ਰਧਾਨ ਮੰਤਰੀ ਨੇ ਵਿਰੋਧੀ ਧਿਰ ਨੂੰ ਲੰਮੇ ਹੱਥੀਂ ਲੈਂਦਿਆਂ ਕਿਹਾ ਕਿ ਹਰ ਮਾਂ ਚਾਹੁੰਦੀ ਹੈ ਕਿ ਉਸ ਦਾ ਪੁੱਤਰ ਉਹਦੀ ਸੇਵਾ ਕਰੇ, ਪਰ ਮੇਰੀ ਮਾਂ ਨੇ ਮੈਨੂੰ ਸਾਰੇ ਪਿਤਾ ਪੁਰਖੀ ਫਰਜ਼ਾਂ ਨੂੰ ਕਹਿੰਦੇ ਤਿਆਗਣ ਦੀ ਇਜਾਜ਼ਤ ਦੇ ਦਿੱਤੀ ਤਾਂ ਜੋ ਮੈਂ ਆਪਣਾ ਜੀਵਨ ਦੇਸ਼ ਦੀ ਸੇਵਾ ਦੇ ਲਈ ਕਹਿੰਦੇ ਸਮਰਪਿਤ ਕਰ ਸਕਾਂ। ਕਿਆ ਬਾਤ ਹੈ ਜੀ। ਅਜਿਹੀ ਮਾਂ ਜਿਸ ਦਾ ਮੇਰੇ ਜੀਵਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਜਿਸ ਦਾ ਘਰ ਵਾਲੀ ਨੇ ਵੀ ਇੱਦਾਂ ਹੀ ਕਿਹਾ ਹੋਇਆ ਜੀ, ਤੇ ਸ਼ਸ਼ੋਦਾ ਬਹਿਣ ਹੈ ਮੇਰੇ ਖਿਆਲ ਨਾਲ, ਜੇ ਮੈਂ ਗਲਤ ਨਾ ਹੋਵਾਂ ਤਾਂ। ਉਹ ਵਿਚਾਰੀ ਨੂੰ ਪਤਾ ਨਹੀਂ ਕਿ ਮੈਂ ਕਿਹਦੀ ਘਰ ਵਾਲੀ ਹਾਂ, ਅਜੇ ਨਾ ਉਹ ਤਲਾਕ ਦਿੱਤਾ ਨਾ ਕੁਝ ਕੀਤਾ ਹੈ। ਅਜਿਹੀ ਮਾਂ ਜਿਸ ਦਾ ਮੇਰੇ ਜੀਵਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਤੇ ਜਿਸ ਦਾ ਰਾਜਨੀਤੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਉਸ 'ਤੇ ਅਪਸ਼ਬਦਾਂ ਦੇ ਨਾਲ ਹਮਲਾ ਕੀਤਾ ਗਿਆ। ਮੈਂ ਦੇਖ ਸਕਦਾ ਹਾਂ ਕਿ ਤੁਹਾਨੂੰ ਇਸ 'ਤੇ ਕਿੰਨਾ ਦੁੱਖ ਹੋ ਰਿਹਾ ਹੈ, ਇਹ ਬਹੁਤ ਦੁਖਦਾਈ ਹੈ। ਪ੍ਰਧਾਨ ਮੰਤਰੀ ਨੇ ਆਪਣੀ ਮਾਂ ਨੂੰ ਯਾਦ ਕੀਤਾ ਜੋ 100 ਸਾਲ ਦੀ ਉਮਰ ਪੂਰੀ ਕਰਨ ਤੋਂ ਬਾਅਦ ਅਕਾਲ ਚਲਾਣਾ ਕਰ ਗਈ। ਉਹਨਾਂ ਕਿਹਾ ਕਿ ਬਿਹਾਰ ਦੀਆਂ ਔਰਤਾਂ ਉਸ ਦਰਦ ਨੂੰ ਮਹਿਸੂਸ ਕਰਨਗੀਆਂ ਜੋ ਉਹਨਾਂ ਨੇ ਵਿਰੋਧੀ ਧਿਰ ਵੱਲੋਂ ਗਾਲਾਂ ਕੱਢੇ ਜਾਣ ਮਗਰੋਂ ਮਹਿਸੂਸ ਕਹਿੰਦੇ ਕੀਤਾ ਹੈ। ਕਿੱਡੀ ਵੱਡੀ ਪੋਲੀਟਿਕਸ ਖੇਡ ਲਈ ਜੀ ਦੇਖੋ। ਤੇ ਸੋਨਾ ਤਸਕਰੀ ਮਾਮਲਾ, ਕੰਨੜ ਅਦਾਕਾਰ ਰਾਨੀਆ ਰਾਓ ਨੂੰ ਜਿਹੜਾ 102 ਕਰੋੜ ਦਾ ਜੁਰਮਾਨਾ ਲੱਗਿਆ। ਕਿਆ ਬਾਤ ਹੈ ਜੀ। Directorate of Revenue Intelligence DRI ਨੇ ਸੋਨੇ ਦੀ ਤਸਕਰੀ ਦੇ ਮਾਮਲੇ ਦੇ ਵਿੱਚ ਕੰਨੜ ਫਿਲਮ ਅਦਾਕਾਰਾ ਰਾਨੀਆ ਰਾਓ ਜਿਹੜਾ ਹੈ ਉਹਨੂੰ 102 ਕਰੋੜ ਰੁਪਏ ਦਾ ਜੁਰਮਾਨਾ ਲਾ ਦਿੱਤਾ ਹੈ। DRI ਸੂਤਰਾਂ ਨੇ ਦੱਸਿਆ ਕਿ ਉਸ ਦੇ ਨਾਲ ਤਿੰਨ ਹੋਰਾਂ ਨੂੰ ਵੀ 50 ਕਰੋੜ ਰੁਪਏ ਤੋਂ ਵੱਧ ਦਾ ਭਾਰੀ ਜੁਰਮਾਨਾ ਲਾਇਆ। ਤੇ ਅੱਗੇ ਦੱਸਿਆ ਕਿ ਅਧਿਕਾਰੀਆਂ ਨੇ ਕਿ ਬੰਗਲੁਰੂ ਸੈਂਟਰਲ ਜੇਲ੍ਹ ਦੇ ਵਿੱਚ ਬੰਦ ਅਦਾਕਾਰਾ ਤੇ ਹੋਰ ਮੁਲਜ਼ਮਾਂ ਨੂੰ 2500 ਪੰਨਿਆਂ ਦਾ ਜੁਰਮਾਨਾ ਨੋਟਿਸ ਦਿੱਤਾ ਹੈ ਤੇ ਅਦਾਕਾਰਾ ਨੂੰ 3 ਮਾਰਚ ਨੂੰ ਦੁਬਈ ਤੋਂ ਪਰਤਣ ਦੇ ਉੱਤੇ ਬੰਗਲੁਰੂ ਦੇ ਕੈਂਪੇਗੌੜਾ ਕੌਮਾਂਤਰੀ ਹਵਾਈ ਅੱਡੇ ਦੇ ਉੱਤੋਂ 14.8 ਕਿਲੋਗ੍ਰਾਮ ਸੋਨੇ ਸਮੇਤ ਗ੍ਰਿਫਤਾਰ ਕੀਤਾ ਸੀ। Rania Rao Director General of Police rank officer ਜਿਹੜੇ ਨੇ ਕੇ ਰਾਮਾਚੰਦਰਾ ਰਾਓ ਦੀ ਜਿਹੜੀ ਮਤਰੇਈ ਧੀ ਹੈ ਜੀ। ਕਿਆ ਬਾਤ ਹੈ ਜੀ। ਅਮਰੀਕਾ ਤੇ ਭਾਰਤ ਮਸਲੇ ਨੂੰ ਹੱਲ ਕਰ ਲੈਣਗੇ, ਸਕਾਟ ਬੇਸੈਟ ਨੇ ਜਿਹੜਾ ਬਿਆਨ ਦਿੱਤਾ ਹੈ। ਇੰਟਰਨੈਸ਼ਨਲ ਪੋਲੀਟਿਕਸ ਦੇ ਵੱਲ ਜਦੋਂ ਦੇਖਦੇ ਹਾਂ, ਭਾਰਤ ਤੇ ਅਮਰੀਕਾ ਦੇ ਦਰਮਿਆਨ ਤਣਾਅ ਦੇ ਵਿਚਕਾਰ ਵਿੱਤ ਸਕੱਤਰ ਸਕਾਟ ਬੇਸੈਟ ਨੇ ਕਿਹਾ ਕਿ ਅਖੀਰ ਦੇ ਵਿੱਚ ਕਿ ਦੋਵੇਂ ਮਹਾਨ ਦੇਸ਼ ਇਸ ਮਸਲੇ ਨੂੰ ਹੱਲ ਕਰ ਲੈਣਗੇ, ਇਹ ਜੋੜਦੇ ਹੋਏ ਕਿ ਦਿੱਲੀ ਦੇ ਮੁੱਲ ਸਾਡੇ ਅਤੇ ਚੀਨ ਦੇ ਨਾਲੋਂ ਰੂਸ ਦੇ ਬਹੁਤ ਨੇੜੇ ਨੇ। ਫੋਕਸ ਨਿਊਜ਼ ਨੂੰ ਦਿੱਤੇ ਇੱਕ ਇੰਟਰਵਿਊ ਦੇ ਵਿੱਚ ਬੇਸੈਟ ਨੇ ਸ਼ੰਘਾਈ ਸਹਿਯੋਗ ਸੰਗਠਨ SCO ਨੂੰ ਵੀ ਮੁੱਖ ਤੌਰ ਦੇ ਉੱਤੇ ਸਿਰਫ ਦਿਖਾਵਾ ਕਰਾਰ ਦਿੱਤਾ ਹੈ ਤੇ ਦੰਦ ਵੀ ਜਿਹੜੇ ਘਸਾ ਰਹੇ ਨੇ, ਵੈਸੇ ਖਿਝ ਵੀ ਰਹੇ ਨੇ ਅੰਦਰੋਂ ਅੰਦਰੀ ਵੀ ਇਹ ਹੋ ਕੀ ਰਿਹਾ ਹੈ, ਪਰ ਬਿਆਨਬਾਜ਼ੀ ਲਗਾਤਾਰ ਇਹਨਾਂ ਦੀ ਆ ਰਹੀ ਹੈ, ਟਰੰਪ ਸਾਹਿਬ ਦੀ ਤੇ ਇਹਨਾਂ ਦੀ, ਵਿੱਤ ਮੰਤਰੀ ਦੀ ਵੀ ਆਈ ਹੈ ਅੱਜ। ਉਹਨਾਂ ਦਾ ਇਹ ਬਿਆਨ ਐਤਵਾਰ ਅਤੇ ਸੋਮਵਾਰ ਨੂੰ ਚੀਨ ਤੇ ਤਿਆਨਜਿਨ ਬੰਦਰਗਾਹ ਸ਼ਹਿਰ ਦੇ ਵਿੱਚ SCO ਦੇ ਸਾਲਾਨਾ ਸੰਮੇਲਨ ਤੋਂ ਬਾਅਦ ਆਇਆ। ਬੇਸਟ ਨੇ ਸੋਮਵਾਰ ਬੀਤੇ ਦੇ ਵਿੱਚ ਕਿਹਾ ਕਿ ਇਹ ਇੱਕ ਲੰਬੇ ਸਮੇਂ ਤੋਂ ਚੱਲ ਰਹੀ ਮੀਟਿੰਗ ਹੈ ਜਿਸ ਨੂੰ ਸ਼ੰਘਾਈ ਸਹਿਯੋਗ ਸੰਗਠਨ ਕਿਹਾ ਜਾਂਦਾ ਹੈ ਤੇ ਮੈਨੂੰ ਲੱਗਦਾ ਹੈ ਕਿ ਇਹ ਮੁੱਖ ਤੌਰ ਦੇ ਉੱਤੇ ਸਿਰਫ ਦਿਖਾਵਾ ਹੈ। ਮੈਨੂੰ ਲੱਗਦਾ ਹੈ ਕਿ ਅਖੀਰ ਦੇ ਵਿੱਚ ਭਾਰਤ ਦੁਨੀਆ ਦਾ ਸਭ ਤੋਂ ਵੱਧ ਆਬਾਦੀ ਵਾਲਾ ਲੋਕਤੰਤਰ ਹੈ, ਉਹਨਾਂ ਦੇ ਮੁੱਲ ਸਾਡੇ ਅਤੇ ਚੀਨ ਦੇ ਬਹੁਤ ਨੇੜੇ ਨੇ, ਨਾ ਕਿ ਰੂਸ ਦੇ। ਉਹਨਾਂ ਦਾਅਵਾ ਕੀਤਾ ਕਿ ਮੈਨੂੰ ਲੱਗਦਾ ਹੈ ਕਿ ਅਖੀਰ ਦੇ ਵਿੱਚ ਦੋ ਮਹਾਨ ਦੇਸ਼ ਭਾਰਤ ਅਤੇ ਅਮਰੀਕਾ ਇਸ ਮਸਲੇ ਨੂੰ ਹੱਲ ਕਰ ਲੈਣਗੇ, ਪਰ ਰੂਸੀ ਤੇਲ ਖਰੀਦਣ ਅਤੇ ਫਿਰ ਇਸ ਨੂੰ ਦੁਬਾਰਾ ਵੇਚ ਕੇ ਯੂਕਰੇਨ ਦੇ ਵਿੱਚ ਰੂਸੀ ਜੰਗੀ ਕੋਸ਼ਿਸ਼ਾਂ ਦੇ ਲਈ ਫੰਡਿੰਗ ਦੇ ਮਾਮਲੇ ਦੇ ਵਿੱਚ ਭਾਰਤੀ ਬਹੁਤ ਹੀ ਵਧੀਆ ਖਿਡਾਰੀ ਨਹੀਂ ਰਹੇ ਨੇ। ਵੈਸੇ ਜ਼ਰੂਰਤ ਅਮਰੀਕਾ ਨੂੰ ਭਾਰਤ ਦੀ ਹੈ, ਨਾ ਕਿ ਭਾਰਤ ਨੂੰ ਅਮਰੀਕਾ ਦੀ ਹੈ। ਭਾਰਤ ਨੇ ਰੂਸੀ ਕੱਚੇ ਤੇਲ ਦੀ ਖਰੀਦ ਦਾ ਬਚਾਅ ਕਰਦੇ ਹੋਏ ਕਿਹਾ ਕਿ ਇਸ ਦੀ ਊਰਜਾ ਖਰੀਦ ਰਾਸ਼ਟਰੀ ਹਿੱਤ ਅਤੇ ਬਾਜ਼ਾਰ ਦੀ ਗਤੀਸ਼ੀਲਤਾ ਦੇ ਦੁਆਰਾ ਸੰਚਾਲਿਤ ਹੈ। ਫੋਕਸ ਨਿਊਜ਼ ਦੇ ਅਨੁਸਾਰ ਖਜ਼ਾਨਾ ਸਕੱਤਰ ਨੇ ਅਮਰੀਕਾ ਭਾਰਤ ਵਪਾਰ ਵਾਰਤਾ ਵਿੱਚ ਹੌਲੀ ਪ੍ਰਗਤੀ ਨੂੰ ਵੀ ਵਾਈਟ ਹਾਊਸ ਦੇ ਟੈਰਿਫ ਵਧਾਉਣ ਦੇ ਕਦਮ ਦੇ ਲਈ ਵੀ ਇੱਕ ਵਾਧੂ ਕਾਰਕ ਜਿਹੜਾ ਦੱਸਿਆ ਹੈ। ਦੂਸਰੇ ਪਾਸੇ ਭਾਰਤ ਦੇ ਵੱਲੋਂ ਟੈਰਿਫ ਸਿਫਰ ਕਰਨ ਦੀ ਪੇਸ਼ਕਸ਼ ਦਿੱਤੀ ਹੈ, ਟਰੰਪ ਨੇ ਇਹ ਦਾਅਵਾ ਕੀਤਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਸੋਮਵਾਰ ਨੂੰ ਦਾਅਵਾ ਕੀਤਾ ਕਿ ਭਾਰਤ ਨੇ ਹੁਣ ਆਪਣੇ ਟੈਰਿਫ ਘਟਾ ਕੇ ਬਿਲਕੁਲ ਜ਼ੀਰੋ ਕਰਨ ਦੀ ਪੇਸ਼ਕਸ਼ ਕਰ ਦਿੱਤੀ ਹੈ, ਪਰ ਇਸ ਦੇ ਵਿੱਚ ਬਹੁਤ ਦੇਰ ਹੋ ਚੁੱਕੀ ਹੈ। ਟਰੰਪ ਨੇ ਕਿਹਾ ਕਿ ਭਾਰਤ ਨੂੰ ਇਹ ਕੰਮ ਕਈ ਸਾਲ ਪਹਿਲਾਂ ਕਰਨਾ ਚਾਹੀਦਾ ਸੀ। ਉਹਨਾਂ ਇਹ ਵੀ ਕਿਹਾ ਕਿ ਭਾਰਤ ਦੇ ਵੱਲੋਂ ਅਮਰੀਕਾ ਤੋਂ ਬਹੁਤ ਘੱਟ ਜਦਕਿ ਰੂਸ ਤੋਂ ਜ਼ਿਆਦਾਤਰ ਤੇਲ ਅਤੇ ਫੌਜੀ ਸਾਜ਼ੋ ਸਮਾਨ ਖਰੀਦਿਆ ਜਾਂਦਾ ਹੈ। ਟਰੰਪ ਨੇ ਟਰੁੱਥ ਸੋਸ਼ਲ ਦੇ ਉੱਤੇ ਆਪਣੇ ਇੱਕ ਪੋਸਟ ਦੇ ਵਿੱਚ ਕਿਹਾ ਕਿ ਬਹੁਤ ਘੱਟ ਲੋਕ ਇਹ ਸਮਝਦੇ ਨੇ ਕਿ ਅਸੀਂ ਭਾਰਤ ਦੇ ਨਾਲ ਬਹੁਤ ਘੱਟ ਕਾਰੋਬਾਰ ਕਰਦੇ ਹਾਂ, ਪਰ ਉਹ ਸਾਡੇ ਨਾਲ ਬਹੁਤ ਜ਼ਿਆਦਾ ਕਾਰੋਬਾਰ ਕਰਦਾ ਹੈ। ਉਹਨਾਂ ਕਿਹਾ ਕਿ ਭਾਰਤ ਅਮਰੀਕਾ ਨੂੰ ਵੱਡੀ ਮਾਤਰਾ ਦੇ ਵਿੱਚ ਵਸਤਾਂ ਵੇਚਦਾ ਹੈ ਤੇ ਇੱਕ ਪਾਸੜ ਰਿਸ਼ਤਾ ਹੈ ਤੇ ਜੋ ਕਈ ਦਹਾਕਿਆਂ ਤੋਂ ਇੰਜ ਹੀ ਚੱਲ ਰਿਹਾ ਹੈ। ਟਰੰਪ ਨੇ ਕਿਹਾ ਕਿ ਇਸ ਦਾ ਕਾਰਨ ਇਹ ਹੈ ਕਿ ਭਾਰਤ ਨੇ ਹੁਣ ਤੱਕ ਅਮਰੀਕਾ 'ਤੇ ਬਹੁਤ ਜ਼ਿਆਦਾ ਟੈਰਿਫ ਲਗਾਏ ਨੇ, ਜੋ ਕਿਸੇ ਵੀ ਹੋਰ ਦੇਸ਼ ਦੇ ਨਾਲੋਂ ਸਭ ਤੋਂ ਵੱਧ ਨੇ, ਜਿਸ ਦੇ ਕਾਰਨ ਅਮਰੀਕੀ ਕਾਰੋਬਾਰੀ ਭਾਰਤ ਦੇ ਵਿੱਚ ਆਪਣੀਆਂ ਵਸਤਾਂ ਨਹੀਂ ਵੇਚ ਪਾ ਰਹੇ ਨੇ। ਟਰੰਪ ਦੀਆਂ ਇਹ ਟਿੱਪਣੀਆਂ ਉਸ ਸਮੇਂ ਆਈਆਂ ਨੇ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਤਿਆਨਜਿਨ ਦੇ ਵਿੱਚ ਸ਼ੰਘਾਈ ਸਹਿਯੋਗ ਸੰਗਠਨ ਸਿਖਰ ਸੰਮੇਲਨ ਤੋਂ ਅੱਡ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਅਤੇ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨਾਲ ਦੁਵੱਲੀ ਗੱਲਬਾਤ ਕੀਤੀ ਹੈ। ਤੇ ਹਾਲੇ ਤਾਂ ਚੰਗਿਆੜੇ ਹੋਰ ਨਿਕਲਣੇ ਨੇ। ਸ਼ੀ ਦੇ ਵੱਲੋਂ ਵਿਕਾਸ ਬੈਂਕ ਦੀ ਸਥਾਪਨਾ ਦਾ ਸੱਦਾ ਦੇ ਦਿੱਤਾ ਹੈ ਤੇ SCO ਦੇ ਦੁਨੀਆ ਦੇ ਸਭ ਤੋਂ ਵੱਡੇ ਖੇਤਰੀ ਸੰਗਠਨ ਦੇ ਵਿੱਚ ਬਦਲਣ ਦਾ ਦਾਅਵਾ ਕਰ ਦਿੱਤਾ ਹੈ। ਦੂਸਰੇ ਪਾਸੇ ਟਰੰਪ ਦੇ ਵਿੱਤ ਮੰਤਰੀ ਨੇ ਭਾਰਤ, ਚੀਨ, ਰੂਸ ਨੂੰ ਦੱਸਿਆ ਹੈ ਬੈਡ ਐਕਟਰਸ, ਸਿਰਫ ਦਿਖਾਵਾ ਹੈ ਕਹਿੰਦੇ SCO summit ਜਿਹੜਾ ਚੱਲ ਰਿਹਾ ਹੈ। ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨੇ ਸ਼ੰਘਾਈ ਸਹਿਯੋਗ ਸੰਗਠਨ SCO ਦੇ ਮੈਂਬਰ ਮੁਲਕਾਂ ਨੂੰ ਵਿਕਾਸ ਬੈਂਕ ਦੀ ਸਥਾਪਨਾ ਦਾ ਕੰਮ ਤੇਜ਼ੀ ਦੇ ਨਾਲ ਨੇਪਰੇ ਚਾੜ੍ਹਨ ਦੀ ਅਪੀਲ ਕਰ ਦਿੱਤੀ ਹੈ। ਚੀਨ ਬ੍ਰਿਕਸ ਦੇ ਨਿਊ ਡਿਵੈਲਪਮੈਂਟ ਬੈਂਕ ਅਤੇ ਏਸ਼ੀਅਨ ਇਨਵੈਸਟਮੈਂਟ ਇਨਫਰਾਸਟ੍ਰਕਚਰ ਬੈਂਕ ਦੀ ਜਿਹੜੀ ਹੈ ਤਰਜ਼ ਦੇ ਉੱਤੇ ਵਿਕਾਸ ਬੈਂਕ ਬਣਾਉਣ ਦੀ ਵਕਾਲਤ ਕਰ ਰਿਹਾ ਹੈ। ਚੀਨ ਆਧਾਰਿਤ ਦੋਵੇਂ ਬੈਂਕ ਵਿਸ਼ਵ ਬੈਂਕ ਅਤੇ ਏਸ਼ੀਅਨ ਡਿਵੈਲਪਮੈਂਟ ਬੈਂਕ ਨੂੰ ਟੱਕਰ ਦੇ ਰਹੇ ਨੇ। ਸ਼ੀ ਨੇ ਆਪਣੇ ਉਦਘਾਟਨੀ ਭਾਸ਼ਣ ਦੇ ਵਿੱਚ ਕਿਹਾ ਕਿ SCO ਨੂੰ ਦੁਨੀਆ ਦੇ ਸਭ ਤੋਂ ਵੱਡੇ ਖੇਤਰੀ ਸੰਗਠਨ ਦੇ ਵਿੱਚ ਬਦਲ ਦਿੱਤਾ ਹੈ, ਜਿਸ ਦੇ ਵਿੱਚ 26 ਮੁਲਕ ਦੀ ਸ਼ਮੂਲੀਅਤ ਅਤੇ 50 ਤੋਂ ਵੱਧ ਖਿੱਤਿਆਂ ਦਾ ਸਹਿਯੋਗ ਹੈ। ਉਹਨਾਂ ਕਿਹਾ ਕਿ ਸਾਂਝੇ ਤੌਰ ਦੇ ਉੱਤੇ ਕਰੀਬ 30 ਅਰਬ ਡਾਲਰ ਦੀ ਆਰਥਿਕਤਾ ਦੇ ਵਿੱਚ ਮੰਚ ਦੇ ਉੱਤੇ ਹੈ। ਚੀਨੀ ਰਾਸ਼ਟਰਪਤੀ ਨੇ ਕਿਹਾ ਕਿ SCO ਦਾ ਕੌਮਾਂਤਰੀ ਪੱਧਰ ਦੇ ਉੱਤੇ ਪ੍ਰਭਾਵ ਲਗਾਤਾਰ ਵੱਧ ਰਿਹਾ ਹੈ। ਸ਼ੀ ਨੇ ਪਹਿਲਾਂ SCO ਅਤੇ ਫਿਰ SCO plus ਸਿਖਰ ਸੰਮੇਲਨ ਨੂੰ ਸੰਬੋਧਨ ਕੀਤਾ ਹੈ। ਉਹਨਾਂ ਗਲੋਬਲ ਗਵਰਨੈਂਸ ਇਨੀਸ਼ੀਏਟਿਵ ਦੀ ਵੀ ਤਜਵੀਜ਼ ਪੇਸ਼ ਕੀਤੀ ਹੈ। ਉਹਨਾਂ ਆਸ ਜਤਾਈ ਹੈ ਕਿ ਊਰਜਾ, ਬੁਨਿਆਦੀ ਢਾਂਚੇ, ਗ੍ਰੀਨ ਇੰਡਸਟਰੀ, ਡਿਜੀਟਲ ਅਰਥਚਾਰੇ, ਮਸਨੂਈ ਬੌਧਿਕਤਾ ਅਤੇ ਹੋਰ ਖੇਤਰਾਂ ਦੇ ਵਿੱਚ ਸਹਿਯੋਗ ਜਿਹੜਾ ਵਧੇਗਾ। ਸਿੱਧੀ ਟੱਕਰ ਲੈ ਰਹੇ ਨੇ ਜੀ ਵਰਲਡ ਬੈਂਕ ਦੇ ਨਾਲ। ਟ੍ਰੇਨ ਦੇ ਰਾਹੀਂ ਚੀਨ ਪਹੁੰਚੇ ਨੇ ਉੱਤਰੀ ਕੋਰੀਆ ਦੇ ਤਾਨਾਸ਼ਾਹ, ਇਕੱਠੇ ਦਿਖਾਈ ਦੇਵੇਗੇ ਕਿਮ ਸ਼ੀ ਤੇ ਜਿਨਪਿੰਗ ਪੁਤਿਨ ਦੀ ਤਿੱਕੜੀ ਜੀ। ਇਹ ਵੀ ਇੱਕ ਨਮੂਨਾ ਹੀ ਹੈ ਜੀ ਵਿਅਕਤੀ ਜਿਹੜਾ ਹੈ ਕਿਮ, ਤੇ ਜਿੱਥੇ ਦੇਖ ਲਓ ਇੱਥੇ ਰਸ਼ੀਆ ਨੂੰ ਵੀ ਆ ਜਾਂਦਾ ਜੀ ਟ੍ਰੇਨ ਲੈ ਕੇ ਆਪਣੀ ਬੁਲਟ ਪ੍ਰੂਫ, ਤੇ ਹੋਰ ਉਹ ਸਫ਼ਰ ਨਹੀਂ ਕਰਦਾ, ਨਾ ਪਲੇਨ ਦੇ ਨਾਲ ਕਿਤੇ ਨਹੀਂ ਕਰਦਾ, ਨਾ ਸਮੁੰਦਰੀ ਰਸਤੇ ਰਾਹੀਂ, ਸਿਰਫ ਆਪਣੀ ਟ੍ਰੇਨ ਦੇ ਨਾਲ ਹੀ ਸਫ਼ਰ ਕਰਦਾ ਹੈ। ਤੇ ਉਹ ਰਸ਼ੀਆ ਦੇ ਵਿੱਚ ਵੀ ਪਿਛਲੇ ਸਮਿਆਂ 'ਚ ਆਇਆ ਤੇ ਹੁਣ ਜਿਹੜਾ ਚੀਨ ਪਹੁੰਚ ਗਿਆ ਜੀ ਟ੍ਰੇਨ ਲੈ ਕੇ। ਉੱਤਰੀ ਕੋਰੀਆ ਦੇ ਤਾਨਾਸ਼ਾਹ ਕਿਮ ਜੋਂਗ ਉਨ 6 ਸਾਲਾਂ ਦੇ ਬਾਅਦ ਚੀਨ ਦੇ ਦੌਰੇ ਦੇ ਉੱਤੇ ਨੇ। ਕਿਮ ਆਪਣੀ ਸ਼ਾਹੀ ਸਵਾਰੀ ਯਾਨੀ ਕਿ ਬੁਲੇਟ ਪ੍ਰੂਫ ਪ੍ਰਾਈਵੇਟ ਰੇਲ ਗੱਡੀ ਦੇ ਵਿੱਚ ਚੀਨ ਪਹੁੰਚ ਗਿਆ, ਜਿੱਥੇ ਉਹ ਬੀਜਿੰਗ ਦੇ ਵਿੱਚ ਆਯੋਜਿਤ ਫੌਜੀ ਪਰੇਡ ਦੇ ਵਿੱਚ ਹਿੱਸਾ ਲੈਣਗੇ। ਕਿਮ ਜੋਂਗ ਉਨ ਸੋਮਵਾਰ ਨੂੰ ਪਿਓਂਗਯਾਂਗ ਤੋਂ ਚੀਨ ਦੇ ਲਈ ਰਵਾਨਾ ਹੋਏ।
ਕਿਮ ਦੀ ਰੇਲ ਗੱਡੀ ਚੀਨ ਦੇ ਵਿੱਚ ਦਾਖਲ ਹੋਈ ਤੇ ਇਹ ਜਲਦੀ ਹੀ ਬੀਜਿੰਗ ਪਹੁੰਚ ਸਕਦੀ ਹੈ। ਕਿਮ ਜੋਂਗ ਉਨ ਦੀ ਜਿਹੜੀ ਹੈ 2023 ਤੋਂ ਬਾਅਦ ਪਹਿਲੀ ਵਿਦੇਸ਼ੀ ਯਾਤਰਾ ਹੈ। ਇਸ ਤੋਂ ਪਹਿਲਾਂ ਕਿਮ ਨੇ 2023 ਦੇ ਵਿੱਚ ਰੂਸ ਦੀ ਯਾਤਰਾ ਦੇ ਦੌਰਾਨ ਰਾਸ਼ਟਰਪਤੀ ਪੁਤਿਨ ਦੇ ਨਾਲ ਮੁਲਾਕਾਤ ਕੀਤੀ ਸੀ। ਇਸ ਦੇ ਨਾਲ ਹੀ ਕਿਮ ਜਨਵਰੀ 2019 ਤੋਂ ਬਾਅਦ ਪਹਿਲੀ ਵਾਰ ਚੀਨ ਪਹੁੰਚੇ ਨੇ। ਬੀਜਿੰਗ ਦੇ ਵਿੱਚ ਕਿਮ ਦੂਜੇ ਵਿਸ਼ਵ ਯੁੱਧ ਦੀ 80ਵੀਂ ਵਰ੍ਹੇਗੰਢ ਦੇ ਉੱਤੇ ਹੋਣ ਵਾਲੀ ਪਰੇਡ ਦੇ ਵਿੱਚ ਹਿੱਸਾ ਲੈਣਗੇ। ਇਸ ਦੇ ਦੌਰਾਨ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਤੇ ਰੂਸੀ ਰਾਸ਼ਟਰਪਤੀ ਪੁਤਿਨ ਵੀ ਮੌਕੇ ਦੇ ਉੱਤੇ ਮੌਜੂਦ ਰਹਿਣਗੇ। ਅਮਰੀਕੀ ਪਾਬੰਦੀਆਂ ਤੋਂ ਬਾਅਦ ਉੱਤਰੀ ਕੋਰੀਆ ਦੀ ਆਰਥਿਕਤਾ ਨੂੰ ਜਿੰਦਾ ਰੱਖਣ ਦੇ ਵਿੱਚ ਚੀਨ ਦਾ ਮਹੱਤਵਪੂਰਨ ਯੋਗਦਾਨ ਰਿਹਾ ਹੈ। ਰੂਸ ਦੇ ਨਾਲ ਉੱਤਰੀ ਕੋਰੀਆ ਦੀ ਨੇੜਤਾ ਵੀ ਕਿਸੇ ਤੋਂ ਲੁਕੀ ਨਹੀਂ ਹੈ। ਅਮਰੀਕਾ ਤੇ ਦੱਖਣੀ ਕੋਰੀਆ ਦੇ ਅਨੁਸਾਰ ਯੂਕਰੇਨ ਯੁੱਧ ਸ਼ੁਰੂ ਹੋਣ ਤੋਂ ਬਾਅਦ ਪਿਓਂਗ ਯਾਂਗ ਨੇ ਮਾਸਕੋ ਨੂੰ ਵੱਡੀ ਮਾਤਰਾ ਦੇ ਵਿੱਚ ਹਥਿਆਰ ਅਤੇ ਫੌਜ ਭੇਜੀ ਹੈ। ਇੱਕ ਪਾਸੇ ਜਿੱਥੇ ਅਮਰੀਕਾ ਟੈਰਿਫ ਦੀ ਧਮਕੀ ਦੇ ਕੇ ਦੁਨੀਆ ਉੱਤੇ ਆਪਣਾ ਦਬਦਬਾ ਸਾਬਤ ਕਰਨ ਦੀ ਕੋਸ਼ਿਸ਼ ਦੇ ਵਿੱਚ ਹੈ, ਤੇ ਉੱਥੇ ਕਿਮ ਜਿਨਪਿੰਗ ਅਤੇ ਪੁਤਿਨ ਬੀਜਿੰਗ ਦੇ ਵਿੱਚ ਸਟੇਜ ਦੇ ਉੱਤੇ ਇਕੱਠੇ ਦਿਖਾਈ ਦੇ ਸਕਦੇ ਨੇ ਤੇ ਦੰਦਾਂ ਥੱਲੇ ਜੀਭ ਵੀ ਆ ਸਕਦੀ ਹੈ ਕਈ ਮੁਲਕਾਂ ਦੀ। ਕਿਮ ਦੀ ਜਿਹੜੀ ਹੈ ਆਪਣੀ ਆਲੀਸ਼ਾਨ ਬੁਲੇਟ ਪ੍ਰੂਫ ਨਿੱਜੀ ਰੇਲ ਗੱਡੀ ਦੇ ਵਿੱਚ ਚੀਨ ਪਹੁੰਚਿਆ ਤੇ ਇਤਿਹਾਸਕ ਰੇਲ ਗੱਡੀ ਨੂੰ ਉੱਤਰੀ ਕੋਰੀਆ ਦੀ ਸ਼ਾਹੀ ਸਵਾਰੀ ਕਿਹਾ ਜਾਂਦਾ ਹੈ, ਜਿਸ ਦੇ ਵਿੱਚ ਕਿਮ ਦੇ ਪਿਤਾ ਤੇ ਦਾਦਾ ਜੀ ਵੀ ਯਾਤਰਾ ਕਰ ਚੁੱਕੇ ਨੇ। ਕਿਮ ਰੇਲ ਗੱਡੀ ਨੂੰ ਯਾਤਰਾ ਦਾ ਸਭ ਤੋਂ ਸੁਰੱਖਿਅਤ ਸਾਧਨ ਵੀ ਮੰਨਦਾ ਹੈ ਤੇ ਇਹੀ ਕਾਰਨ ਹੈ ਕਿ ਕਿਮ ਆਪਣੀ ਰੇਲ ਗੱਡੀ ਦੇ ਵਿੱਚ ਵਿਦੇਸ਼ ਯਾਤਰਾ ਕਰਦਾ ਹੈ। 2 ਸਾਲ ਪਹਿਲਾਂ ਕਿਮ ਰੇਲ ਗੱਡੀ ਰਾਹੀਂ ਰੂਸ ਪਹੁੰਚੇ ਸਨ। ਇਸ ਤੋਂ ਪਹਿਲਾਂ ਉਹ 60 ਘੰਟੇ ਦੀ ਯਾਤਰਾ ਤੋਂ ਬਾਅਦ ਰੇਲ ਗੱਡੀ ਰਾਹੀਂ ਵੀਅਤਨਾਮ ਗਿਆ ਸੀ ਤੇ 2018 ਦੇ ਵਿੱਚ ਜਦੋਂ ਕਿਮ ਦੀ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਮੁਲਾਕਾਤ ਹੋਈ ਸੀ ਤਾਂ ਚੀਨ ਨੇ ਉਹਨਾਂ ਦੇ ਲਈ ਇੱਕ ਬੋਇੰਗ 787 ਜਹਾਜ਼ ਭੇਜਿਆ ਸੀ, ਜਿਸ ਦੇ ਵਿੱਚ ਉਹ ਸਿੰਗਾਪੁਰ ਗਏ ਸਨ। ਅਮਰੀਕੀ ਕੋਸਟ ਗਾਰਡਜ਼ ਨੇ 34,000 ਕਿਲੋ ਨਸ਼ੀਲੇ ਪਦਾਰਥ ਜ਼ਬਤ ਕੀਤੇ ਹੈ। ਅਮਰੀਕੀ ਕੋਸਟ ਗਾਰਡਜ਼ ਨੇ ਪ੍ਰਸ਼ਾਂਤ ਅਤੇ ਕੈਰੇਬੀਅਨ ਸਾਗਰ ਦੇ ਵਿੱਚੋਂ ਕਿਸ਼ਤੀਆਂ ਦੇ ਵਿੱਚੋਂ 75,000 ਪਾਉਂਡ ਯਾਨੀ ਕਿ 34,000 ਕਿਲੋਗ੍ਰਾਮ ਤੋਂ ਵੱਧ ਗੈਰ ਕਾਨੂੰਨੀ ਨਸ਼ੀਲੇ ਪਦਾਰਥ ਜ਼ਬਤ ਕੀਤੇ ਹੈ। ਸਰਕਾਰੀ ਅਧਿਕਾਰੀਆਂ ਨੇ ਦੱਸਿਆ ਕਿ ਕੋਸਟ ਗਾਰਡਜ਼ ਨੇ ਰੱਖਿਆ ਵਿਭਾਗ ਦੇ ਨਾਲ ਕੰਮ ਕੀਤਾ ਤੇ ਇਕਵਾਡੋਰ ਦੇ ਗੈਲਾਪਾਗੋਸ ਟਾਪੂ, ਵੈਨਜ਼ੂਏਲਾ, ਮੈਕਸੀਕੋ, ਡੋਮੀਨੀਕਨ ਗਣਰਾਜ, ਜਮਾਈਕਾ, ਅਰੂਬਾ ਦੇ ਕੰਢੇ 19 ਨਸ਼ੀਲੇ ਪਦਾਰਥ ਲਿਜਾਣ ਵਾਲੇ ਜਹਾਜ਼ਾਂ ਨੂੰ ਰੋਕਿਆ ਹੈ। ਇਸ ਦੇ ਦੌਰਾਨ 34 ਸ਼ੱਕੀ ਸਮਗਲਰਾਂ ਨੂੰ ਹਿਰਾਸਤ 'ਚ ਲਿਆ ਤੇ ਨਸ਼ੀਲੇ ਪਦਾਰਥਾਂ ਦੀ ਕੀਮਤ ਲਗਭਗ 473 ਮਿਲੀਅਨ ਡਾਲਰ ਹੋਣ ਦਾ ਅਨੁਮਾਨ ਦੱਸਿਆ ਹੈ। ਜੀ ਦੋਸਤੋ, ਇਹ ਸਨ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ।